ਲਗਭਗ ਅੱਧੇ ਪੌਣੇ ਘੰਟੇ ਤੋਂ ਹੋ ਰਹੀ ਬਾਰਿਸ਼ ਨਾਲ ਨਦੀ ਨਾਲੇ ਉਫਾਨ ਪਰ। ਲਗਾਤਾਰ ਪੈ ਰਿਹਾ ਭਾਰੀ ਮੀਂਹ, ਜਿਸ ਨਾਲ ਭਾਰੀ ਮੀਂਹ ਨਾਲ ਜਿਹੜਾ ਪਹਾੜੀ ਖੇਤਰ ਹੈ, ਉਸ ਦੇ ਨਦੀ ਨਾਲਿਆਂ ਵਿੱਚ ਭਾਰੀ ਮੀਂਹ ਨਾਲ ਖੱਡਾਂ ਖਡੋਲਿਆਂ ਵਿੱਚ ਭਾਰੀ ਬਾਰਿਸ਼, ਕਹਿਰ, ਮੀਂਹ ਦਾ ਕਹਿਰ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਭਾਰੀ ਬਰਸਾਤ ਤੇ ਉਸ ਨਾਲ ਉਫਾਨ ਤੇ ਨਦੀ ਨਾਲੇ, ਖੱਡਾਂ ਜਿਹੜੀਆਂ ਪਹਾੜੀ ਖੇਤਰਾਂ ਵਿੱਚ ਹੁੰਦੀਆਂ, ਉਹ ਉਫਾਨ ਤੇ ਹਨ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਮੁਸ਼ਕਲ ਪਾਣੀ ਦਾ ਵਹਾਅ, ਜਦਕਿ ਅਸੀਂ ਲਗਭਗ ਭਾਰੀ ਮੀਂਹ ਤੇ ਬਰਸਾਤੀ ਨਾਲੇ ਵੀ ਉਫਾਨ ਤੇ। ਇੱਕਦਮ ਹੁਣੇ ਹੁਣੇ ਲਗਭਗ ਅੱਧੇ ਘੰਟੇ ਤੋਂ ਸ਼੍ਰੀ ਨੈਣਾ ਦੇਵੀ ਖੇਤਰ ਵਿੱਚ ਲੱਗੇ ਭਾਰੀ ਮੀਂਹ ਤੋਂ ਬਾਅਦ ਜਿਹੜੇ ਲੋਕਲ ਨਦੀ ਨਾਲੇ ਪਹਾੜੀ ਖੇਤਰ ਵਿੱਚ ਹਨ, ਉਹਨਾਂ ਵਿੱਚ ਬਹੁਤ ਵੱਧ ਮਾਤਰਾ ਵਿੱਚ ਪਾਣੀ ਜਿਹੜਾ ਉਹ ਆ ਰਿਹਾ ਹੈ। ਤੇ ਲਗਾਤਾਰ ਤੁਸੀਂ ਦੇਖ ਸਕਦੇ ਹੋ, ਬਰਸਾਤ ਲਗਾਤਾਰ ਜਾਰੀ। ਤੇ ਇਹ ਬਰਸਾਤੀ ਨਾਲੇ ਹਨ, ਜਿਨ੍ਹਾਂ ਵਿੱਚ ਸਿਰਫ ਮੀਂਹ ਦੇ ਸਮੇਂ ਵਿੱਚ ਹੀ ਪਾਣੀ ਆਉਂਦਾ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਇਸ ਬਰਸਾਤੀ ਨਾਲੇ ਵਿੱਚ ਵੀ ਭਾਰੀ ਮੀਂਹ ਨਾਲ ਜਿਹੜਾ ਹੈ ਬਰਸਾਤੀ ਨਾਲਾ ਭਰ ਕੇ ਆ ਰਿਹਾ ਹੈ ਤੇ ਵਾਕਿਆ ਹੀ ਸਹੀ ਕਿਹਾ ਜਾਂਦਾ ਹੈ ਕਿ ਬਰਸਾਤ ਦਾ ਇੱਕ ਦਿਨ, ਇੱਕ ਘੰਟਾ ਵੀ ਜਿਹੜਾ ਉਹ ਆਦਮੀ ਲਈ ਬੜੀ ਮੁਸੀਬਤ ਲੈ ਕੇ ਆ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਬਰਸਾਤੀ ਨਾਲਾ ਜਿਹੜਾ ਸਿਰਫ ਮੀਂਹ ਦਾ ਪਾਣੀ ਆ ਕੇ ਉਹ ਹੇਠਾਂ ਤੱਕ, ਪੂਰੇ ਜੰਗਲ ਤੱਕ ਜਿਹੜਾ ਉਹ ਜਾਂਦਾ ਹੈ। ਮੈਂ ਚਾਹੁੰਦਾ ਸੀ ਇਸ ਨੂੰ ਕ੍ਰਾਸ ਕਰਨਾ, ਪਰ ਇੱਥੇ ਬੜੀ ਮੁਸ਼ਕਿਲ ਹੈ ਕਿ ਇੱਥੇ ਕ੍ਰਾਸ ਕੀਤਾ ਜਾ ਸਕੇ। ਮੈਂ ਹੋਰ ਵੀ, ਕਿਉਂਕਿ ਨੈਟਵਰਕ ਦੀ ਸਮੱਸਿਆ ਹੈ। ਹੁਣੇ ਹੁਣੇ ਲਗਭਗ ਅੱਧੇ ਘੰਟੇ ਪਹਿਲਾਂ ਜਿਹੜਾ ਮੀਂਹ ਸ਼ੁਰੂ ਹੋਇਆ ਤੇ ਮੀਂਹ ਤੋਂ ਬਾਅਦ ਇਸ ਬਰਸਾਤੀ ਨਾਲੇ ਵਿੱਚ ਆਇਆ ਭਾਰੀ ਹੜ੍ਹ, ਹੜ੍ਹ ਕਹਿ ਸਕਦੇ ਤੁਸੀਂ, ਹੜ੍ਹ ਤੋਂ ਵੀ ਵੱਧ ਕਹਿ ਸਕਦੇ ਇਹਨੂੰ ਕਿ ਇੰਨਾ ਜ਼ਿਆਦਾ ਪਾਣੀ ਜਿਹੜੇ ਵਿੱਚ ਅੱਧੇ ਘੰਟੇ ਪਹਿਲਾਂ ਇਸ ਨਾਲੇ ਵਿੱਚ ਕੋਈ ਪਾਣੀ ਨਹੀਂ ਸੀ, ਪਰ ਹੁਣ ਇੱਕਦਮ ਇਸ ਵਿੱਚ ਮੀਂਹ, ਭਾਰੀ ਮੀਂਹ ਕਾਰਨ ਜਿਹੜਾ ਪਾਣੀ ਆ ਗਿਆ ਹੈ ਤੇ ਪਾਣੀ ਦੀ ਮਾਤਰਾ ਵੀ ਇੰਨੀ ਕਿ ਇਸ ਨੂੰ ਕ੍ਰਾਸ ਕਰਨਾ ਮੁਸ਼ਕਿਲ ਹੋ ਗਿਆ ਹੈ ਤੇ ਪੂਰਾ ਨਾਲਾ ਜਿਹੜਾ ਖੱਡ ਹੈ ਉਹ ਭਰੀ ਹੋਈ ਤੇ ਤੁਸੀਂ ਐਸਟੀਮੇਟ ਲਗਾ ਸਕਦੇ ਹੋ ਕਿ ਕਿੰਨਾ ਮੀਂਹ ਇਸ ਖੇਤਰ ਵਿੱਚ ਪੈ ਰਿਹਾ ਹੋਵੇਗਾ। ਭਾਰੀ ਮੀਂਹ ਤੋਂ ਬਾਅਦ ਲਗਾਤਾਰ ਹੋ ਰਿਹਾ ਮੀਂਹ, ਤੁਸੀਂ ਮੀਂਹ ਦਾ ਵੀ ਨਜ਼ਾਰਾ ਲੈ ਸਕਦੇ। ਦੇਖੋ, ਇਸ ਪਹਾੜੀ ਖੇਤਰ ਵਿੱਚ ਲਗਾਤਾਰ ਪੈ ਰਿਹਾ ਮੀਂਹ ਤੇ ਮੀਂਹ ਤੋਂ ਬਾਅਦ ਨਦੀ ਨਾਲੇ ਜਿਹੜੇ ਉਫਾਨ ਤੇ, ਇਹ ਨਾਲਾ ਜਿਹੜਾ ਥੋੜ੍ਹੀ ਹੀ ਇਸ ਤੋਂ ਲਗਭਗ 1 ਕਿਲੋਮੀਟਰ ਹਾਈਟ ਤੋਂ ਹੀ ਸ਼ੁਰੂ ਹੋ ਕੇ ਇੱਥੇ ਤੱਕ ਪਹੁੰਚਦਾ ਹੈ ਤੇ ਭਾਰੀ ਬਰਸਾਤ ਤੋਂ ਬਾਅਦ ਦਾ ਨਜ਼ਾਰਾ ਇਸ ਖੱਡ ਦਾ। ਤੇ ਇਹ ਸਾਰਾ ਪਾਣੀ ਜਾ ਕੇ ਪੰਜਾਬ ਵਿੱਚ ਪਹੁੰਚਦਾ ਹੈ ਤੇ ਇਹੀ ਕਾਰਨ ਹੈ ਕਿ ਬਰਸਾਤਾਂ ਵਿੱਚ ਪੰਜਾਬ ਵਿੱਚ ਹੜ੍ਹ ਦੀ ਸਥਿੱਤੀ ਬਣੀ ਰਹਿੰਦੀ ਹੈ। ਪਰ ਤੁਸੀਂ ਦੇਖ ਸਕਦੇ ਹੋ, ਐਦਾਂ ਦਾ ਮੀਂਹ, ਇੰਨਾ ਮੀਂਹ ਤੇ ਇੰਨਾ ਪਾਣੀ ਜਿਹੜਾ ਕਿ ਵਾਕਈ ਹੋਸ਼ ਉਡਾ ਦੇਵੇ। ਬਰਸਾਤ ਲਗਾਤਾਰ ਜਾਰੀ, ਤੇਜ਼ ਬਰਸਾਤ ਤੇ ਵਾਕਈ ਪਾਣੀ ਜਿਹੜਾ ਉਹ ਆਪਣੀ ਖਤਰਨਾਕ ਸਥਿੱਤੀ ਵਿੱਚ ਲਗਾਤਾਰ ਵੱਧਦਾ, ਉਫਾਨ ਤੇ ਪਾਣੀ, ਲਗਾਤਾਰ ਪਾਣੀ ਦਾ ਬਹਾਅ ਵੱਧਦਾ ਹੋਇਆ ਤੇ ਇਹ ਲਗਭਗ ਅੱਧੇ ਪੌਣੇ ਘੰਟੇ ਤੋਂ ਸ਼੍ਰੀ ਨੈਣਾ ਦੇਵੀ ਜੀ ਬਿਲਾਸਪੁਰ ਮੇਨ ਰੋਡ ਤੇ ਮੀਂਹ ਪੈ ਰਿਹਾ ਹੈ, ਜਿਸ ਨਾਲ ਖੱਡਾਂ ਖਡੋਲੇ ਜਿਹੜੇ ਹੈ ਨਾਲੇ, ਉਹ ਉਫਾਨ ਤੇ ਹਨ। ਤੇ ਤੁਸੀਂ ਦੇਖ ਸਕਦੇ ਹੋ ਆਸ-ਪਾਸ ਦੇ ਹਰਿਆਲੀ ਭਰੇ ਖੇਤਰ, ਪਰ ਉਸ ਦੇ ਨਾਲ ਹੀ ਇਹ ਖਤਰਨਾਕ ਮੰਜ਼ਰ ਵੀ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖਤਰਨਾਕ ਸਥਿੱਤੀ ਵਿੱਚ ਇਸ ਸਮੇਂ। ਤੇ ਮੈਂ ਹੋਰ ਦੇਖਦਾ ਹਾਂ ਕਿ ਇਹਨੂੰ ਕਿੱਥੋਂ ਕ੍ਰਾਸ ਕੀਤਾ ਜਾ ਸਕਦਾ ਹੈ। ਬਹੁਤ ਹੀ, ਪਰ ਇਹ ਬੜਾ ਮੁਸ਼ਕਿਲ ਹੈ ਕਿ ਇਹਨੂੰ ਅਸੀਂ ਕ੍ਰਾਸ ਕਰ ਸਕੀਏ। ਪਾਰ ਕਰਨਾ ਬੜਾ ਮੁਸ਼ਕਿਲ ਹੈ ਕਿਉਂਕਿ ਇੱਥੇ